ਗਵਰਨਮੈਂਟ ਦੀ ਸਕੀਮ ਹੈ ਕੋਈ ਕਿ ਘਰ ਘਰ ਜਾ ਕੇ, ਕਿ ਗਵਰਨਮੈਂਟ ਲੋਕਾਂ ਦੇ ਘਰ ਆ ਕੇ ਕੰਮ ਕਰੇਗੀ ਹੁਣ।
ਜੀ।
ਸਾਨੂੰ ਨਹੀਂ ਜਾਣਾ ਪੈਣਾ ਉੱਥੇ।
ਜੀ ਸਰ।
ਨਹੀਂ ਤਾਂ ਅੱਗੇ ਅਸੀਂ ਜਾਂਦੇ ਸੀ ਕੰਮ ਕਰਾਉਣ, ਹੁਣ ਘਰ ਕੇ ਬੈਠੇ ਕੰਮ ਹੋ ਰਹੇ ਸਭ ਦੇ।
ਇੱਕ ਮੂਵਮੈਂਟ ਹੈ ਸਰਕਾਰ ਦੀ ਕਿ ਮੈਕਸੀਮਮ ਫਾਈਲਾਂ ਕਲੀਅਰ ਕਰਤੀਆਂ ਜਾਣ, ਤਾਂ ਕਿ ਅੱਗੇ ਜਿਹੜਾ G S T ਦਾ ਕੰਮ ਚੱਲ ਰਿਹਾ, ਉਹ ਬਿਲਕੁਲ ਸਮੂਥ ਚੱਲੇ।
मैंने उसको सेटलमेंट करके, जो कि मेरा पाँच लाख कुछ अमाउंट, सोलह हज़ार के लगभग अमाउंट था, उसमें हमारा ब्याज भी उन्होंने छोड़ा और दो लाख तीन हज़ार भी मेरे साथ सेटल करके।
ਮੇਰਾ ਪੰਜ ਲੱਖ ਦਾ ਲੈਸ ਕਰਕੇ ਇੱਕ ਲੱਖ ਨੌ ਹਜ਼ਾਰ ਬਣਿਆ।
ਜੀ।
ਉਹ ਦੇਖ ਕੇ ਮੇਰਾ ਸਾਰਾ ਪਿਛਲਾ ਇਸ਼ੂ ਖਤਮ ਹੋ ਗਿਆ।
ਸਾਡੀ ਜੁਆਇੰਟ ਐਕਸ਼ਨ ਕਮੇਟੀ ਕਾਫੀ ਦੇਰ ਤੋਂ, ਜਦੋਂ ਦੀ ਇਹ ਨਵੀਂ ਸਰਕਾਰ ਆਈ ਹੈ, ਉਦੋਂ ਤੋਂ ਉਪਰਾਲਾ ਕੀਤਾ ਵੀ one time settlement scheme ਲਿਆ ਕੇ ਜਿਹੜੇ ਪੁਰਾਣੇ ਵੈਟ ਦੇ ਕੇਸ ਪਏ ਨੇ, ਉਹਨਾਂ ਨੂੰ ਕਲੀਅਰ ਕੀਤਾ ਜਾਵੇ। ਉਹਦੇ ਨਾਲ ਕੀ ਗਵਰਨਮੈਂਟ ਦਾ ਕਾਫੀ ਰੈਵਨਿਊ ਅਟਕਿਆ, ਉਹਦੇ ਨਾਲ ਗਵਰਨਮੈਂਟ ਨੂੰ ਰੈਵਨਿਊ ਆ ਜਾਏਗੀ ਤਾਂ ਪਿਛਲਾ ਵੈਟ ਦਾ ਜਿਹੜਾ ਸਿਸਟਮ ਹੈ ਨਾ, ਕਲੀਅਰ ਹੋ ਜਾਏਗਾ।
ਪੁੱਛਣਾ ਚਾਹਾਂਗੇ ਕਿ ਜਿਵੇਂ ਕਿਸੇ ਦਾ ਜਿਹੜਾ ਟੈਕਸ ਸੀਗਾ ਪੰਜ ਲੱਖ ਦੇ ਆਸ-ਪਾਸ ਡਿਊ ਸੀਗਾ, ਤਾਂ ਉਹਨੂੰ ਦੋ ਲੱਖ 'ਚ ਹੀ ਸੈਟਲ ਕਰ ਦਿੱਤਾ ਗਿਆ, ਤਾਂ ਸਰ ਇਹ ਦੋ ਲੱਖ ਇੱਕੋ ਹੀ ਵਾਰੀ 'ਚ ਦੇਣਾ ਪਊਗਾ ਜਾਂ ਉਹ ਵੀ ਕਿਸ਼ਤਾਂ ਕਰ ਸਕਦੇ ਆ?
ਅ, ਨਹੀਂ, ਪਹਿਲੀ ਗੱਲ ਤਾਂ ਇਹ ਹੈ ਕਿ ਅ, ਇਹ ਦੋ ਕਿਸਮ ਦੀਆਂ ਸਲੈਬਸ ਨੇ ਇਹਦੇ ਵਿੱਚ, ਇਸ ਸਕੀਮ ਦੇ ਵਿੱਚ। ਜਿਨ੍ਹਾਂ ਦੀ ਇੱਕ ਲੱਖ ਤੱਕ ਦੀ ਟੈਕਸ ਸਲੈਬ ਹੈਗੀ ਆ, ਉਹਨਾਂ ਨੇ ਟੈਕਸ ਦੇਣਾ ਸੀਗਾ, ਉਹ ਪੂਰੀ ਦਾ ਪੂਰੀ ਤਰ੍ਹਾਂ ਮਾਫ ਹੈ। ਟੈਕਸ ਵੀ ਮਾਫ ਹੈ, penalty ਵੀ ਮਾਫ ਹੈ, ਇੰਟਰਸਟ ਵੀ ਮਾਫ ਹੈ। ਜਿਹੜੇ ਇੱਕ ਲੱਖ ਤੋਂ ਇੱਕ ਕਰੋੜ ਤੱਕ ਦੀ ਸੈਕਿੰਡ ਸਲੈਬ ਹੈਗੀ ਹੈ, ਉਹਦੇ ਵਿੱਚ ਜਿੰਨਾ ਟੈਕਸ ਹੈ ਉਹਦਾ ਸਿਰਫ ਤੇ ਸਿਰਫ ਹਾਫ ਪਰਸੈਂਟ ਦੇਣਾ ਹੈ, ਲੇਕਿਨ penalty ਸਾਰੀ ਦੀ ਸਾਰੀ ਔਰ ਇੰਟਰਸਟ ਸਾਰੇ ਦਾ ਸਾਰਾ ਮਾਫ ਹੈ। ਸੋ ਜਿਨ੍ਹਾਂ ਨੇ ਪੰਜ ਲੱਖ ਦਾ ਦਿੱਤਾ ਹੈ, ਪੰਜ ਲੱਖ ਦੇ ਵਿੱਚੋਂ ਦੋ ਢਾਈ ਲੱਖ ਰੁਪਏ ਦਾ ਦਿੱਤਾ ਹੈ, ਉਹ ਇਕੱਲਾ ਟੈਕਸ ਐਲੀਮੈਂਟ ਸੀਗਾ, ਲੇਕਿਨ ਇੰਟਰਸਟ ਤੇ penalty ਮਿਲਾ ਕੇ ਉਹ ਘੱਟੋ ਘੱਟ ਬਾਰਾਂ ਤੇਰਾਂ ਲੱਖ ਬਣਦੀ ਸੀ, ਲੇਕਿਨ ਉਹ ਬਾਰਾਂ ਤੇਰਾਂ ਲੱਖ ਦੀ ਬਜਾਏ ਸਿਰਫ ਦੋ ਢਾਈ ਲੱਖ ਰੁਪਏ ਦੇ ਨਾਲ ਹੀ ਉਹਨਾਂ ਦਾ ਅ, ਛੁਟਕਾਰਾ ਹੋ ਗਿਆ। ਨਮਸਕਾਰ, ਮੈਂ ShailenderSingh, gstofficer Jalandhar to ਤੋਂ। O T S scheme ਮਤਲਬ one time settlement scheme. Punjab ਸਰਕਾਰ ਨੇ ਬਹੁਤ ਹੀ ਵਧੀਆ ਇੱਕ ਸਕੀਮ ਲੈ ਕੇ ਆਂਦੀ ਹੈ, ਜਿਹਦੇ ਨਾਲ ਵਪਾਰੀਆਂ ਨੂੰ ਜੋ ਪਿਛਲੇ ਡਿਊਜ਼ ਖੜ੍ਹੇ ਨੇ ਉਹਨਾਂ ਨੂੰ ਸੈਟਲ ਕਰਨ ਦੇ ਲਈ, ਤਾਂ ਕਿ ਉਹ ਟੈਨਸ਼ਨ ਫਰੀ ਹੋ ਜਾਣ ਅਤੇ ਸਰਕਾਰ ਵੀ ਇਹਨਾਂ ਕੰਮਾਂ ਤੋਂ ਵਿਹਲੀ ਹੋ ਜਾਵੇ ਅਤੇ ਵਪਾਰੀ ਖੁੱਲ੍ਹ ਕੇ ਆਪਣਾ ਵਪਾਰ ਕਰ ਸਕਣ, ਇਹ ਸਕੀਮ ਲੈ ਕੇ ਆਂਦੀ ਹੈ। ਪਹਿਲੀ ਵਾਰੀ ਹੋਇਆ, ਪਹਿਲਾਂ ਵੀ O T S ਸਕੀਮਾਂ ਆਈਆਂ, ਲੇਕਿਨ ਇਹ ਵਾਲੀ O T S scheme ਜਿਹੜੀ ਇਸ ਵਾਰੀ ਸਰਕਾਰ ਨੇ ਲੈ ਕੇ ਆਂਦੀ ਹੈ, ਇਹ ਬਹੁਤ ਹੀ ਵਿਲੱਖਣ ਹੈਗੀ ਹੈ। ਇਹਦੇ ਵਿੱਚ ਪਿਛਲੇ ਕਿਸੇ ਵੀ ਸਾਲ ਦੀ, ਈਵਨ ਜਿਹੜੇ ਪਹਿਲਾਂ ਐਕਟ ਹੋਏ ਨੇ, ਵੈਟ ਤੋਂ ਪਹਿਲਾਂ general Punjab general tax act ਸੀਗਾ, ਉਹਦੇ ਵੀ, ਯਾਨੀ ਕਿ ਅੱਜ ਤੋਂ ਵੀਹ ਪੱਚੀ ਸਾਲ ਪੁਰਾਣੇ ਵੀ ਜਿਹੜੇ ਕੇਸਸ ਹੈਗੇ ਨੇ, ਉਹਨਾਂ ਕੇਸਾਂ ਦੀ ਵੀ ਸੈਟਲਮੈਂਟ ਜਿਹੜੀ ਹੈ ਇਸ ਸਕੀਮ ਦੇ ਵਿੱਚ ਹੋ ਰਹੀ ਹੈ।
ਸਰ, ਕਈ ਕੇਸਾਂ 'ਚ ਫੈਕਟਰੀ ਬੰਦ ਵੀ ਹੋ ਜਾਂਦੀ ਆ, ਅ, ਕੋਈ ਵਿਡੋ ਲੇਡੀ ਵੀ ਹੈ, ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਉਹਨਾਂ ਫੈਮਿਲੀ 'ਚ। ਸਰ, ਕੋਈ ਹੋਰ ਕੋਈ ਐਗਜ਼ੈਂਪਸ਼ਨਸ ਵੀ ਹੈ ਕੋਈ ਕੇਸਾਂ 'ਚ?
ਆ ਬਿਲਕੁਲ, ਇਹ 'ਚ ਮੈਂ ਜਿਵੇਂ ਦੱਸਿਆ, ਇੱਕ ਲੱਖ ਤੱਕ ਵਾਲੀ ਐਗਜ਼ੈਂਪਸ਼ਨ ਹੈ, ਪੂਰੀ ਤਰ੍ਹਾਂ ਐਗਜ਼ੈਂਪਸ਼ਨ ਹੈ।
ਜੀ ਜੀ।
ਤਕਰੀਬਨ ਉਨਤਾਲੀ ਹਜ਼ਾਰ ਜਿਹੜੇ ਡੀਲਰ ਹੈਗੇ ਨੇ ਸਾਰੇ ਪੰਜਾਬ ਦੇ ਵਿੱਚ, ਉਹ ਇੱਕ ਲੱਖ ਤੱਕ ਵਾਲੇ ਹੈਗੇ ਨੇ ਅਤੇ ਉੱਨੀ ਹਜ਼ਾਰ ਦੇ ਕਰੀਬ ਜਿਹੜੇ ਨੇ ਉਹ ਇੱਕ ਲੱਖ ਤੋਂ ਇੱਕ ਕਰੋੜ ਵਾਲੇ ਨੇ।
ਤੇ ਉਹਨਾਂ ਸਾਰਿਆਂ ਦੀ ਜਿਹੜੀ ਹੈ ਸੈਟਲਮੈਂਟ ਹੋ ਰਹੀ ਹੈ। ਬਹੁਤ ਸਾਰੇ ਲੋਕਾਂ ਨੇ ਕਰ ਲਈ ਹੈ, ਬਹੁਤ ਸਾਰੇ ਡੀਲਰਾਂ ਨੇ, ਬਹੁਤ ਪੋਜ਼ੀਟਿਵ ਰਿਸਪੌਂਸ ਆਇਆ ਅਤੇ ਅਸੀਂ ਉਹ ਹਰ ਇੱਕ ਤਰ੍ਹਾਂ ਦੇ ਮਾਧਿਅਮ ਰਾਹੀਂ ਉਹਨਾਂ ਤੱਕ ਪਹੁੰਚ ਰਹੇ ਹਾਂ। ਸਰਕਾਰ ਖੁਦ ਉਹਨਾਂ ਦੇ ਦੁਆਰ ਪਹੁੰਚ ਰਹੀ ਹੈ ਤਾਂ ਕਿ ਉਹ ਇਸ ਸਕੀਮ ਦਾ ਵੱਧ ਤੋਂ ਵੱਧ ਫਾਇ ਫਾਇਦਾ ਉਠਾ ਸਕਣ।
ਇਸ ਤੋਂ ਇਲਾਵਾ, ਸਾਡੇ ਸਵਾਲਾਂ ਤੋਂ ਇਲਾਵਾ ਕੋਈ ਹੋਰ ਵੀ ਜਾਣਕਾਰੀ ਕੋਈ ਚਾਹੁੰਦਾ ਹੋਵੇ ਤਾਂ ਉਹ ਕਿੱਥੇ ਸੰਪਰਕ ਕਰੇ, ਆਪਣੇ ਸਵਾਲਾਂ ਦੇ ਜਵਾਬ ਕਿੱਥੇ ਲੈ ਸਕਦਾ?
ਬਿਲਕੁਲ ਬਿਲਕੁਲ ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ, ਜਿਹਨੂੰ ਅੱਜ ਕੱਲ੍ਹ ਅਸੀਂ ਜੀ ਐਸ ਟੀ ਭਵਨ ਕਹਿ ਰਹੇ ਹਾਂ, ਇੱਥੇ Jalandhar ਦੇ ਵਿੱਚ ਬੱਸ ਸਟੈਂਡ ਦੇ ਨਾਲ ਹੀ ਸਾਡਾ ਆਪਣਾ ਇਹ ਆਫਿਸ ਹੈ ਜਿੱਥੇ ਅਸੀਂ ਬੈਠੇ ਹਾਂ। ਉੱਥੇ Jalandhar ਵਨ, Jalandhar ਟੂ ਦਾ ਆਫਿਸ ਹੈ, ਤਿੰਨੋਂ ਡਿਸਟ੍ਰਿਕਟਸ ਇਕੱਠੇ ਬੈਠੇ ਨੇ। ਤਾਂ ਵਪਾਰੀ ਜਿਹੜੇ ਹੈਗੇ ਨੇ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਦੇ ਲਈ, ਕੁਐਸਚਨ ਦੇ ਲਈ ਉੱਥੇ ਪਹੁੰਚ ਸਕਦੇ ਨੇ। ਇਸ ਤੋਂ ਇਲਾਵਾ ਸਾਡੇ ਅਸੀਂ ਖੁਦ, ਸਾਡੇ ਇੰਸਪੈਕਟਰ ਸਾਹਿਬ ਉਹਨਾਂ ਦੇ ਨਾਲ ਇਨ ਟੱਚ ਹੈਗੇ ਨੇ। ਵੈਬਸਾਈਟ 'ਤੇ ਵੀ ਅਵੇਲੇਬਲ ਹੈ ਇਹ ਸਾਰਾ ਕੁਝ। ਅਸੀਂ ਪੰਜਾਬ ਸਰਕਾਰ ਅਖਬਾਰ ਦੇ ਵਿੱਚ ਵੀ ਹਰ ਰੋਜ਼ ਭੇਜ ਰਹੀ ਹੈ ਅਤੇ ਔਨਲਾਈਨ ਵੀ ਅਵੇਲੇਬਲ ਹੈ। ਸਾਰੇ ਲਿੰਕਸ ਨੇ, ਕਿਊ ਆਰ ਕੋਡਸ ਆ ਰਹੇ ਨੇ ਅਖਬਾਰ ਦੇ ਵਿੱਚ, ਤਾਂ ਵਪਾਰੀ ਘਰ ਬੈਠੇ ਹੀ ਇਸ ਚੀਜ਼ ਨੂੰ ਅਵੇਲ ਕਰ ਸਕਦੇ ਨੇ। ਸਿੰਪਲੀ ਇੱਕ ਫਾਰਮ ਭਰਨਾ ਹੈ ਜਿਹਨੂੰ O T S one ਕਹਿੰਦੇ ਆ, ਅਤੇ ਅਗਰ ਉਹ ਇੱਕ ਲੱਖ ਤੋਂ ਨੀਚੇ ਹੈ ਤਾਂ ਇਕੱਲਾ ਫਾਰਮ ਭਰ ਕੇ ਦੇਣਾ ਹੈਗਾ ਅਤੇ ਸਰਕਾਰ ਸਰਟੀਫਿਕੇਟ ਦੇ ਦੇਗੀ ਕਿ ਤੁਹਾਡੀ O T S ਦੇ ਤਹਿਤ ਸਾਰੀ ਸੈਟਲਮੈਂਟ ਹੋ ਗਈ ਹੈ।
ਜੀ, ਧੰਨਵਾਦ ਜੀ ਬਹੁਤ ਬਹੁਤ, ਤੁਸੀਂ ਇਹ ਆਪਣੀ ਕੀਮਤੀ ਜਾਣਕਾਰੀ ਸਾਂਝੀ ਕੀਤੀ ਹੈ।
ਸ਼ੁਕਰੀਆ ਜੀ।
ਮੈਂ ਨਰਿੰਦਰ ਸਿੰਘ ਸੱਗੂ, President, Focal Point Extension Association, Jalandhar. ਸੋ ਅੱਜ ਅਸੀਂ ਵੈਟ ਦੇ O T S scheme ਜਿਹੜੀ ਆਈ ਹੈ, ਇਹ ਕਾਫੀ ਵਪਾਰੀਆਂ ਦੀ ਤੇ ਸਾਡੇ ਅਫਸਰਾਂ ਦੀ ਮਿਹਨਤ ਦੇ ਨਾਲ ਇਹ ਸਕੀਮ ਲਿਆ ਪਾਈ ਹੈ। ਔਰ ਇਸ ਸਕੀਮ ਦੇ ਵਿੱਚ ਜਿਹੜੇ ਲੱਖ ਰੁਪਏ ਤੱਕ ਜਿਹੜਾ ਟੈਕਸ ਬਣਦਾ ਜਿਹਨਾਂ ਦਾ, ਉਹ ਬਿਲਕੁਲ ਫ੍ਰੀ ਹੈ, ਉਹਨਾਂ ਦੇ ਉੱਤੇ penalty ਕੋਈ ਨਹੀਂ ਹੈ ਔਰ ਉਹਨਾਂ ਦਾ ਕੋਈ ਟੈਕਸ ਨਹੀਂ ਦੇਣਾ, ਫ੍ਰੀ ਹੈ। ਤੇ ਉਸ ਤੋਂ ਉੱਪਰ ਥੋੜ੍ਹਾ ਜਿਹਾ ਟੈਕਸ ਸਰਕਾਰ ਨੇ ਰੱਖਿਆ, ਜਿਹੜਾ ਕਿ ਲਗਭਗ ਚਾਲੀ ਪਰਸੈਂਟ ਜਾਂ ਪੰਤਾਲੀ ਪੰਜਾਹ ਉਹਦੇ ਕੈਟਾਗਰੀ ਦੇ ਹਿਸਾਬ ਨਾਲ ਹੈਗਾ। ਸੋ ਵਪਾਰੀਆਂ ਨੂੰ ਔਰ ਇੰਡਸਟਰੀਲਿਸਟਾਂ ਨੂੰ ਚਾਹੀਦਾ ਕਿ ਇਸ ਸਕੀਮ ਦਾ ਪੂਰਾ ਪੂਰਾ ਫਾਇਦਾ ਚੱਕਣ, ਕਿਉਂਕਿ ਬੜੀ ਮਿਹਨਤ ਦੇ ਨਾਲ ਇਹ ਵਪਾਰੀਆਂ ਨੇ ਔਰ ਇੰਡਸਟਰੀਲਿਸਟਾਂ ਨੇ, ਐਸੋਸੀਏਸ਼ਨਾਂ ਨੇ ਇਹ ਸਕੀਮ 'ਤੇ ਜ਼ੋਰ ਪਾ ਕੇ ਸਕੀਮ ਕਰਾਈ ਹੈਗੀ ਹੈ। ਸੋ ਇੱਕ ਵਾਰੀ ਫੇਰ ਮੇਰੀ ਸਾਰੇ ਵਪਾਰੀਆਂ ਨੂੰ ਔਰ ਇੰਡਸਟਰੀਲਿਸਟਾਂ ਨੂੰ ਹੈ ਕਿ ਜਿਹੜੇ ਇਹਦੇ ਦਾਇਰੇ 'ਚ ਆਉਂਦੇ ਨੇ, ਜੀ ਐਸ ਟੀ ਸਕੀਮ ਦੇਖ ਲੈਣ, ਜੀ ਐਸ ਟੀ ਭਵਨ ਤੋਂ ਪਤਾ ਕਰ ਲੈਣ, ਉਹ ਆਪਣਾ ਇਹਦਾ ਪੂਰਾ ਪੂਰਾ ਬੈਨੀਫਿਟ ਉਠਾ ਲੈਣ। ਧੰਨਵਾਦ।
ਮੇਰਾ ਨਾਮ ਗੁਰਸ਼ਰਨ ਸਿੰਘ ਹੈ, Convener, Jalandhar Industrial and Trader Joint Action Committee ਦਾ ਮੈਂ ਕਨਵੀਨਰ ਹਾਂ। ਗਵਰਨਮੈਂਟ ਨੇ ਜਿਹੜੇ ਵੈਟ ਦੋ ਹਜ਼ਾਰ ਸਤਾਰਾਂ ਨੂੰ ਸਾਡੇ ਤੇ ਜੀ ਐਸ ਟੀ ਲੱਗ ਗਿਆ ਸੀ, ਉਸ ਤੋਂ ਪਹਿਲਾਂ ਵੈਟ ਦੇ ਕੇਸ ਕਾਫੀ ਪੈਂਡਿੰਗ ਪਏ ਸੀ ਔਰ ਗਵਰਨਮੈਂਟ ਨੇ O T S scheme ਲੈ ਆਂਦੀ। O T S scheme 'ਚ ਕੀ ਹੈ, ਇਕੱਤੀ ਮਾਰਚ ਦੋ ਹਜ਼ਾਰ ਤੇਈ ਤੱਕ ਜਿਨ੍ਹਾਂ ਦੀ ਅਸੈਸਮੈਂਟਾਂ ਹੋਈਆਂ, ਉਹ ਹੀ O T S scheme ਦਾ ਫਾਇਦਾ ਲੈ ਸਕਦੇ ਨੇ। ਅਸੀਂ ਸਾਰਿਆਂ ਨੂੰ ਰਿਕੁਐਸਟ ਇਹ ਕਰਦੇ ਹਾਂ ਵੀ ਜੇ ਜਿਹੜਾ ਇਕੱਤੀ ਮਾਰਚ ਦੋ ਹਜ਼ਾਰ ਤੇਈ ਤੋਂ ਪਹਿਲਾਂ ਜਿਨ੍ਹਾਂ ਵੀ ਅਸੈਸੀਆਂ ਦੀ ਅਸੈਸਮੈਂਟ ਹੋ ਚੁੱਕੀ ਹੈ, ਉਹਨਾਂ ਨੂੰ ਇਹਦਾ ਫਾਇਦਾ ਜ਼ਰੂਰ ਲੈਣਾ ਚਾਹੀਦਾ। ਜਿਨ੍ਹਾਂ ਦਾ ਇੱਕ ਲੱਖ ਰੁਪਏ ਤੋਂ ਘੱਟ ਟੈਕਸ ਹੈ, ਉਹਨਾਂ ਨੂੰ ਦੇਣ ਦੀ ਲੋੜ ਨਹੀਂ। ਜਿਹਦਾ ਇੱਕ ਲੱਖ ਰੁਪਏ ਤੋਂ ਜ਼ਿਆਦਾ ਟੈਕਸ ਹੈਗਾ, ਉਹਨੂੰ ਗਵਰਨਮੈਂਟ ਨੇ without interest, without penalty fifty percent rebate ਦੇ ਕੇ ਤੇ ਆਪਾਂ ਇਹਨਾਂ ਨੂੰ ਜ਼ਰੂਰ O T S ਦਾ ਲਾਹਾ ਲੈਣਾ ਚਾਹੀਦਾ।
ਮੇਰਾ ਰਜੀਵ ਸ਼ਰਮਾ ਨਾਂ ਹੈ ਜੀ।
ਜੀ।
ਮੋਦਗਿਲ ਇੰਡੀਆ ਫਰਮ ਹੈ ਜੀ ਮੇਰੀ, ਸੁਭਾਸ਼ ਨਗਰ ਇੰਡਸਟਰੀ Jalandhar.
ਜੀ।
ਸਰ, ਮੇਰਾ ਨਾ ਕੋਈ ਵੈਟ ਦਾ ਇਸ਼ੂ ਚੱਲ ਰਿਹਾ ਸੀ ਜੀ ਕੋਈ ਪਿਛਲੇ ਦਸ ਸਾਲ ਤੋਂ।
ਜੀ।
ਮੈਨੂੰ ਨੋਟਿਸ ਤੋਂ ਨੋਟਿਸ ਆ ਰਹੇ ਸੀ ਤੇ ਕੋਈ ਮਤਲਬ ਕਾਰਵਾਈ ਨਹੀਂ ਹੋ ਰਹੀ ਸੀ ਜਾਂ ਆਪਣੇ ਕੋਲ ਦੇ ਨਹੀਂ ਹੋ ਰਿਹਾ ਸੀ। ਟੈਕਸ ਬਣਿਆ ਸੀ ਮੇਰਾ ਕੋਈ ਕਰੀਬ ਪੰਜ ਲੱਖ ਦੇ ਕਰੀਬ।
ਜੀ।
ਠੀਕ ਹੈ ਜੀ। ਇਹਨਾਂ ਦੀ ਕੋਈ ਸਕੀਮ ਆਈ ਸੀ O T S scheme, ਤੇ ਇਹਨਾਂ ਅਧਿਕਾਰੀਆਂ ਨੇ ਮੈਨੂੰ ਇੱਥੇ ਆ ਕੇ ਸਮਝਾਇਆ ਸਕੀਮ ਬਾਰੇ ਕਿ ਤੁਸੀਂ ਇਹ ਸਕੀਮ ਲਓ ਤੇ ਤੁਹਾਡੇ ਇੰਨੇ ਛੁੱਟ ਲੈਸ ਕਰਕੇ ਮੇਰਾ ਪੰਜ ਲੱਖ ਦਾ ਲੈਸ ਕਰਕੇ ਇੱਕ ਲੱਖ ਨੌ ਹਜ਼ਾਰ ਬਣਿਆ।
ਜੀ।
ਉਹ ਦੇਖ ਕੇ ਮੇਰਾ ਸਾਰਾ ਪਿਛਲਾ ਇਸ਼ੂ ਖਤਮ ਹੋ ਗਿਆ। ਇੱਕ ਤੇ ਬੰਦੇ ਵਧੀਆ ਸੀ ਅਧਿਕਾਰੀ ਇਹਨਾਂ ਦੇ, ਸਮਝਾ ਕੇ ਘਰ ਆ ਕੇ ਸਭ ਨੂੰ, ਹੁਣ ਵੀ ਸਭ ਘਰ ਘਰ ਸਮਝਾਉਂਦੇ ਪਏ ਨੇ।
ਕਿੰਨੇ ਪੁਰਾਣਾ ਤੁਹਾਡਾ ਜਿਹੜਾ ਐਰੀਅਰਸ ਖੜੇ ਸੀ?
ਸਰ, ਮੇਰਾ ਸੀ ਕੋਈ ਦਸ ਸਾਲ ਤੋਂ ਪੁਰਾਣਾ।
ਜੀ।
ਤੇ ਸਮਝ ਲਓ ਹੁਣ ਮੇਰਾ ਕੋਈ ਮਹੀਨੇ ਦੋ ਮਹੀਨੇ 'ਚ ਸਮਝ ਲਓ ਕੋਈ ਕਲੀਅਰ ਹੋ ਗਿਆ ਮੇਰਾ।
ਤਾਂ ਹੁਣ ਤੁਸੀਂ ਇਹ ਜ਼ਿੰਮੇਵਾਰੀ ਤੋਂ ਫਾਰਿਗ ਹੋ ਗਏ ਆ, ਹੁਣ ਕੀ ਬਿਲਕੁਲ ਹਲਕੇ ਫੀਲ ਕਰ ਰਹੇ ਹੋ?
ਮੈਂ ਬਿਲਕੁਲ ਬਿਲਕੁਲ ਜੀ, ਬਿਲਕੁਲ ਖੁੱਲ੍ਹ ਕੇ ਕੰਮ ਕਰਾਂਗੇ ਜੀ ਹੁਣ।
ਜੀ।
ਟੈਨਸ਼ਨ ਫ੍ਰੀ ਹੋ ਗਏ।
ਜੀ ਸਰ।
ਨਾ ਕਿਤੇ ਜਾਣ ਦੀ ਜ਼ਰੂਰਤ, ਘਰ ਬੈਠੇ ਕੰਮ ਹੋ ਗਿਆ।
ਜੀ।
ਹਾਂ।
ਧੰਨਵਾਦ ਜੀ।
मैं Chandra Dutta, partner of Dutta industries Jalandhar का मालिक हूँ, जिसमें वाल्व्स एंड कॉक्स की मैन्युफैक्चरिंग करता हूँ। और मेरे को अभी पता चला था कि मैंने O T S scheme एक हमारा जिसमें हमारा केस चल रहा था चौदह पंद्रह का, उसको मैंने उसको मैंने O T S scheme आने के बाद मुझे सुना भी और देखा भी, बहुत बढ़िया हुई है। और मैंने उसको सेटलमेंट करके जो कि मेरा पाँच लाख कुछ अमाउंट सोलह हज़ार के लगभग अमाउंट था, उसमें हमारा ब्याज भी उन्होंने छोड़ा और दो लाख तीन हज़ार भी मेरे साथ सेटल करके, इस पर मैं कोर्ट में भी जा रहा था, केस भी कर रहा था, वकील के थ्रू किया हुआ था, उसमें भी मेरे झंझटों से निकल गया हूँ और मेरे को बहुत बढ़िया स्कीम लगी है। मैं लोगों को भी कहूँगा इस स्कीम का फ़ायदा उठाएं बस।
ਧੰਨਵਾਦ।